ਦੇਖੋ, ਅਸੀਂ ਤਾਂ ਆਪਣੀ ਉਹਨਾਂ ਨੂੰ ਬੇਨਤੀ ਕੀਤੀ ਆ ਵੀ ਇਹ ਤੁਰੰਤ ਉਹਨੇ ਯਕੀਨ ਵੀ ਦਵਾਇਆ ਵੀ ਅਸੀਂ ਤੁਰੰਤ ਧਿਆਨ 'ਚ ਲਿਆ ਕੇ, ਤੇ ਧਿਆਨ 'ਚ ਤਾਂ ਆਲਰੇਡੀ ਉਹਨਾਂ ਦੇ ਹੈਗੀ ਆ, ਉਸ ਧਿਆਨ 'ਚ ਹੀ ਉਹ ਅੱਜ ਉਚੇਚੇ ਤੌਰ ਤੇ ਆਏ ਆ। ਤੇ ਅਸੀਂ ਇਸ ਗੱਲ ਦੀ ਵੀ ਮੰਗ ਕੀਤੀ ਆ ਵੀ ਭਾਈ ਤੁਰੰਤ ਇਹਦਾ ਜਿਹੜਾ ਆ ਉਹ ਸਾਰਥਕ ਜਿਹੜਾ ਕਿੱਥੋਂ ਚੱਲਦੀ, ਕੀ ਇਹਦੇ ਪਿੱਛੇ ਪ੍ਰੋਸੈਸ ਜਿਹੜਾ ਚੱਲ ਰਿਹਾ, ਉਹ ਤੁਰੰਤ ਨੰਗਾ ਕੀਤਾ ਜਾਵੇ।
ਪ੍ਰਧਾਨ ਜੀ, ਜਿਵੇਂ ਪੰਜਾਬ ਸਰਕਾਰ ਨੂੰ ਪੱਤਰ ਲਿਖਿਆ ਸੀ ਇਸ ਮਾਮਲੇ ਬਾਰੇ, ਕੋਈ ਗ੍ਰਹਿ ਮੰਤਰੀ ਨੂੰ, ਕੇਂਦਰੀ ਨੂੰ ਜਾਂ ਪੀਐਮ ਨੂੰ ਕੋਈ ਲਿਖਿਆ ਜੀ?
ਇਹਦੇ ਬਾਰੇ ਅਸੀਂ ਹਾਲੇ, ਕਿਉਂਕਿ ਮੈਂ ਅੱਜ ਪ੍ਰੈਸ ਕਾਨਫਰੰਸ ਕੀਤੀ ਆ, ਪਹਿਲਾਂ ਤਾਂ ਅਸੀਂ ਇਹਨੂੰ ਲਾਉਂਦੇ ਸੀ ਵੀ ਸ਼ਾਇਦ ਅੱਗੇ ਵੀ ਇੱਕ ਦੋ ਵਾਰੀ ਇਦਾਂ ਹੋਈ ਆ ਵੀ ਇਦਾਂ ਹੀ ਆ, ਪਰ ਕਿਉਂਕਿ ਲਗਾਤਾਰ ਹੁਣ 3 ਦਿਨ ਤੇ ਮੁੱਖ ਮੰਤਰੀ ਨੂੰ ਤੇ ਉਹਦੇ ਆ ਰਹੀ ਈਮੇਲ ਤੇ ਇੱਥੋਂ ਦੇ ਐਮਪੀ ਦੇ ਆ ਰਹੀ ਆ, ਜਿਸ ਕਰਕੇ ਫਿਰ ਸਾਨੂੰ ਚਿੰਤਾ ਦਾ ਵਿਸ਼ਾ ਵੀ ਸੀਗਾ। ਇਸ ਕਰਕੇ ਇਹ ਅਸੀਂ ਇਹਨਾਂ ਨੂੰ ਵੀ, ਸੈਂਟਰ ਸਰਕਾਰ ਨੂੰ ਵੀ ਲਿਖਾਂਗੇ, ਇਹਨਾਂ ਨੂੰ ਵੀ ਅਸੀਂ ਕੌਨਫੀਡੈਂਸ ਲਵਾਂ। ਕੌਨਫੀਡੈਂਸ ਕਹਿਣ ਤੋਂ ਭਾਵ ਵੀ ਇਹਨਾਂ ਦਾ ਵੱਧ ਫਰਜ਼ ਬਣਦਾ, ਕਿਉਂਕਿ ਸਰਕਾਰ ਦਾ ਤੰਤਰ ਮੰਤਰ, ਅਸੀਂ ਤਾਂ ਗੁਰੂ ਘਰ ਦਾ ਪ੍ਰਬੰਧ ਚਲਾਉਣਾ, ਇਹ ਤਾਂ ਸਰਕਾਰ ਦਾ ਤੰਤਰ ਮੰਤਰ ਸਰਕਾਰਾਂ ਦੇ ਕੋਲ ਹੀ ਹੈ।
ਪ੍ਰਧਾਨ ਜੀ, ਇੱਕ ਲਾਸਟ ਗੱਲ ਹੈ, ਜਦੋਂ ਦੋਨਾਂ ਦੇਸ਼ਾਂ ਦੇ ਆਪਸੀ, ਪਾਕਿਸਤਾਨ ਅਤੇ ਹਿੰਦੁਸਤਾਨ ਦੇ ਕੋਈ ਆਪਸੀ ਜਦੋਂ ਮਤਭੇਦ ਹੋਏ ਸੀਗੇ, ਜੰਗ ਹੋਈ ਸੀਗੀ, ਉਦੋਂ ਦਰਬਾਰ ਸਾਹਿਬ ਦੇ ਉੱਤੇ ਇਹ ਇਲਜ਼ਾਮ ਲਗਾਏ ਗਏ ਸੀਗੇ ਕਿ ਪਾਕਿਸਤਾਨ ਹਵਾਈ ਹਮਲਾ ਕਰ ਸਕਦਾ ਸੀਗਾ, ਉਸ ਨੂੰ ਰੋਕਿਆ ਗਿਆ। ਪਰ ਅੱਜ ਤੇ ਹਮਲੇ ਹੋ ਰਹੇ ਆ, ਡੇ ਬਾਈ ਡੇ ਇੱਕ ਮੇਲਸ ਆ ਰਹੀਆਂ ਨੇ, ਪਰ ਉਸ ਤੇ ਵੀ ਕੇਂਦਰ ਸਰਕਾਰ ਕੋਈ ਏਜੰਸੀਜ਼ ਜਿਹੜਾ ਹੈ ਇਹ ਕਰ ਨਹੀਂ ਰਹੀ, ਕਿਵੇਂ ਦੇਖਦੇ ਹੋ ਇਸ ਨੂੰ?
ਦੇਖੋ, ਮੈਂ ਧੰਨਵਾਦ ਇਸ ਗੱਲ ਦਾ ਕਰਦਾ ਐਮਪੀ ਸਾਹਿਬ ਦਾ, ਉਹ ਉਚੇਚੇ ਤੌਰ ਤੇ ਅੱਜ ਆਏ ਆ। ਤੇ ਮੈਂ ਦੇਖਦਾ ਵੀ ਤਿੰਨਾਂ ਦਿਨਾਂ ਦਾ ਕੋਈ ਨਾ ਰਾਜਨੀਤਿਕ ਬੰਦਾ ਬੋਲਿਆ, ਨਾ ਕੋਈ ਧਾਰਮਿਕ ਜਥੇਬੰਦੀ ਬੋਲੀ, ਨਾ ਕੋਈ ਹੋਰ ਬੋਲਿਆ।
ਜੀ।
ਤੇ ਸਰਕਾਰ ਨੂੰ ਵੱਧ ਬੋਲਣਾ ਚਾਹੀਦਾ ਸੀ, ਸਰਕਾਰ ਲਈ ਫਿਕਰਮੰਦੀ ਵੱਧ ਚਾਹੀਦੀ ਆ। ਜੇ ਦਰਬਾਰ ਸਾਹਿਬ ਦੀ ਇੰਨੀ ਚਿੰਤਾ ਆ ਤੇ ਇਹਦੇ ਤੇ ਤੁਰੰਤ ਇਹਨਾਂ ਨੂੰ ਜਿਹੜਾ ਆ ਉਹ ਹਰਕਤ 'ਚ ਆ ਜਾਣਾ ਚਾਹੀਦਾ ਸੀ। ਪਰ ਫਿਰ ਵੀ ਮੈਂ, ਕਿਉਂਕਿ ਪੰਜਾਬ ਸਰਕਾਰ ਵੱਲੋਂ ਤਾਂ ਹਾਲੇ ਕੋਈ ਹਿਲਜੁਲ ਹੀ ਨਹੀਂ। ਇਹ ਠੀਕ ਆ ਵੀ ਪੁਲਿਸ ਵਾਲੇ ਭੁੱਲਰ ਸਾਹਿਬ ਲੱਗੇ ਹੋਏ ਆ ਇੱਥੇ, ਬਾਕੀ ਜਿਹੜੇ ਆ ਸਾਰੇ ਸਰਕਾਰ ਵੱਲੋਂ ਨਾ ਕਿਸੇ ਮੰਤਰੀ ਦਾ ਨਾ ਕੋਈ ਟੈਲੀਫੋਨ 'ਤੇ ਕੀ ਕੋਈ ਬੰਦਾ ਫਾਰਮਲ ਤੌਰ ਤੇ ਕਾਲ ਕਰ ਲੈਂਦਾ। ਤੋ ਇਹਨਾਂ ਦਾ ਧੰਨਵਾਦ ਕਰਦਾ, ਇਹਨਾਂ ਨੇ ਇੰਨਾ ਕੁ ਜਿਹੜਾ ਮਹਿਸੂਸ ਕੀਤਾ ਤੇ ਮੈਂ ਇਹਨਾਂ ਨੂੰ ਬੇਨਤੀ ਵੀ ਕੀਤੀ ਆ ਵੀ ਇਦਾਂ ਮਹਿਸੂਸ ਕਰਕੇ ਨਹੀਂ ਕੰਮ ਚੱਲਣਾ।
ਸੈਸ਼ਨ ਸੀਗਾ ਬੀਤੇ ਦਿਨੀਂ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਹੋ ਰਹੀ ਸੀ ਕਿ ਤੁਹਾਨੂੰ ਨਹੀਂ ਲੱਗਦਾ ਕਿ ਜੇ ਕੋਈ ਸ਼੍ਰੋਮਣੀ ਅਕਾਲੀ ਦਲ ਦਾ ਨੁਮਾਇੰਦਾ ਵਿਧਾਇਕ ਉੱਥੇ ਹੁੰਦਾ, ਕਿਉਂਕਿ ਜਮਾਤ ਤੁਸੀਂ ਕਹਿੰਦੇ ਹੋ ਕਿ ਸ਼੍ਰੋਮਣੀ ਕਮੇਟੀ ਦੇ ਸਾਰੇ ਮੁੱਦੇ ਜਿਹੜੇ ਆ ਉਹ ਸ਼੍ਰੋਮਣੀ ਅਕਾਲੀ ਦਲ ਇੱਕ ਸਿਆਸੀ ਪਾਰਟੀ ਹੋਣ ਦੇ ਨਾਤੇ ਉੱਥੇ ਚੁੱਕਦਾ ਹੈ, ਕੱਲ੍ਹ ਉਸ ਸਦਨ ਦੇ ਵਿੱਚ ਵੀ ਗੱਲ ਚੁੱਕੀ ਜਾ ਸਕਦੀ ਸੀਗੀ?
ਦੇਖੋ, ਇਆਲੀ ਸਾਹਿਬ ਸ਼੍ਰੋਮਣੀ ਅਕਾਲੀ ਦਲ ਦੇ ਨੁਮਾਇੰਦੇ ਆ।
ਠੀਕ ਹੈ ਜੀ।
ਜਿਹੜੇ ਬੰਗਿਆਂ ਵਾਲੇ ਸੀਗੇ ਸਾਡੇ ਐਮਐਲਏ, ਉਹ ਉੱਧਰ ਆਏ, ਆਪ ਦੇ ਵਿੱਚ ਚਲ ਗਏ। ਬੀਬੀ ਗਨੀਵ ਕੌਰ ਜੀ, ਕਿਉਂਕਿ ਉਹਨਾਂ ਦੇ ਆਪਣੇ ਰੁਝੇਵੇਂ ਸੀ, ਉਹ ਨਹੀਂ ਜਾ ਸਕੇ। ਪਰ ਮੈਂ, ਕਿਉਂਕਿ ਸਰਕਾਰ ਜਿਹੜੀ ਹੁੰਦੀ ਹੈ ਸਾਰਿਆਂ ਧਰਮਾਂ ਦੀ ਤੇ ਸਾਰਿਆਂ ਲੋਕਾਂ ਦੀ ਨੁਮਾਇੰਦਗੀ ਕਰਦੀ ਆ, ਤੇ ਜਿਹੜੇ ਇਦਾਂ ਦੇ ਸੈਂਸਿਟਿਵ ਇਸ਼ੂ ਜਿਹੜੇ ਖਾਸ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਆ, ਉਹ ਨੁਮਾਇੰਦਗੀ ਜਮਾਤ ਜਿਹੜੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰਦੀ ਆ ਇਹਦੀ।
ਜੀ ਜੀ
ਤੇ ਇਸ ਕਰਕੇ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕੌਨਫੀਡੈਂਸ ਸਭ ਤੋਂ ਪਹਿਲਾਂ ਲਿਆ ਜਾਣਾ ਚਾਹੀਦਾ। ਇਹ ਠੀਕ ਆ ਵੀ ਡਰਾਫਟ ਵਗੈਰਾ ਬਣਾਉਣੇ ਹੁੰਦੇ ਸਾਰਾ ਕੁਝ, ਪਰ ਜਿਹੜੇ ਕੁਝ ਇਹਦੇ ਵਿੱਚ ਕਾਰਵਾਈ ਪਾਉਣੀ ਆ, ਮੈਨੂੰ ਸੰਧਵਾਂ ਜੀ ਨੇ ਉਹ ਭੇਜਿਆ ਸੀ ਉਹਦਾ ਜਿਹੜਾ ਲਿਖਿਆ ਖਰੜਾ ਵਗੈਰਾ, ਤੇ ਮੈਂ ਕੱਲ ਬਹੁਤ ਸਾਰੇ ਐਮਐਲਏਆਂ ਦੇ ਮੈਨੂੰ ਟੈਲੀਫੋਨ ਪਏ, ਉਹਨਾਂ ਨੂੰ ਮੈਂ ਕਿਹਾ ਵੀ ਭਈ ਇਹ ਠੀਕ ਆ, ਸਾਰੇ ਧਾਰਮਿਕ ਗ੍ਰੰਥ ਸਤਿਕਾਰਯੋਗ ਆ, ਗੁਰੂ ਸਾਹਿਬ ਸਤਿਗੁਰੂ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਗੁਰਤਾ ਗੱਦੀ ਦਿੱਤੀ ਹੈ, ਇਸ ਕਰਕੇ ਇਹਨੂੰ ਉਦਾਂ ਰਿਲੇਟ ਕਰਨਾ ਉਹ ਠੀਕ ਨਹੀਂਗਾ। ਬਾਕੀ ਸਾਰਿਆਂ ਦਾ ਅਸੀਂ ਸਤਿਕਾਰ ਕਰਦੇ ਹਾਂ।